ਸਤਗੁਰ ਆਇਓ ਸ਼ਰਨ ਤੁਹਾਰੀ ਮਿਲੇ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਅਵਰ ਨ ਸੂਜੈ ਦੂਜੀ ਠਹਰ ਹਰ ਪਰਿਉ ਤੋ ਦੁਵਾਰੀ ਲੇਖਾ ਛੂਡ ਅਲੇਖੇ ਛੁਟੇ ਹਮ ਨਿਰਗੁਨ ਲਿਓ ਉਵਾਰੀ ਸਦ ਬਖਸ਼ੰਦ ਸਦਾ ਮਿਹਰਬਾਨ ਸਭਨਾ ਦੇ ਆਧਾਰੀ ਨਾਨਕ ਦਾਸ ਸੰਤ ਪਾਸੀ ਪਰਿਉ ਰਾਖ ਲਿਹੁ ਇਹੋ ਵਾਰੀ ਗੋਇੰਦਵਾਲ ਸਾਹਿਬ ਪਵਿੱਤਰ ਧਰਤੀ ਤਨ ਗੁਰੂ ਅਮਰਦਾਸ ਜੀ ਪਿਤਾ ਦੀ ਸ਼ਰਨ ਦੇ ਵਿੱਚ ਭਾਈ ਪਰੋ ਜੀ ਵਰਗੇ ਗੁਰਸਿੱਖ ਆਉਂਦੇ ਨੇ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਕਿਰਪਾ ਕਰਕੇ ਰੰਗ ਲਗਾ ਦਿੱਤਾ ਬਿਹੋਰ ਨਾਲ ਨੂੰ ਜੋੜਨ ਵਾਲੇ ਬਣ ਗਏ ਕਿਤੇ ਭਾਈ ਜੋਧ ਜੀ ਵਰਗੇ ਆਉਂਦੇ ਨੇ ਕਿਤੇ ਗਲਤ ਸੰਗਤ ਦਾ ਸ਼ਿਕਾਰ ਹੋਇਆ ਪ੍ਰੇਮਾ ਕੋਰੀ ਆਉਂਦਾ ਹੈ ਸਤਿਗੁਰੂ ਤੇ ਵੀ ਕਿਰਪਾ ਕਰਦੇ ਨੇ ਉਹਦਾ ਕੋਰ ਵੀ ਦੂਰ ਕਰਦੇ ਨੇ ਧੰਨ ਗੁਰੂ ਅਮਰਦਾਸ ਪਿਤਾ ਜੀ ਉਹਦੀ ਸ਼ਰਧ ਵਿੱਚ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਪ੍ਰੇਮਾ ਕੋਰੀ ਜਿੱਥੇ ਸਤਿਗੁਰੂ ਉਹਦਾ ਕੋਰ ਦੂਰ ਕਰਦੇ ਨੇ ਉਹਦਾ ਨਾਮ ਰੱਖਦੇ ਨੇ ਮੂਰਾਰੀ ਉਹਦਾ ਸਤਿਗੁਰੂ ਵਿਆਹ ਵੀ ਕਰਦੇ ਨੇ ਮੱਥੋ ਨਾਂ ਦੀ ਲੜਕੀ ਦੇ ਨਾਲ ਤੇ ਉਹਨੂੰ ਸਿੱਖੀ ਦੇ ਪ੍ਰਚਾਰ ਵੱਲ ਤੋਰਦੇ ਵੀ ਨੇ ਵੇਖੋ ਕਿੱਡੇ ਦਇਆਲੂ ਧੰਗੁਰੂ ਅਮਰਦਾਸ ਪਿਤਾ ਜੀ ਕੋਈ ਮਨ ਕਰਕੇ ਸ਼ਰਨ ਵਿੱਚ ਆ ਜਾਵੇ ਸੰਗਤਾਂ ਆਉਂਦੀਆਂ ਨੇ ਆਨੰਦ ਮੰਡੀਆਂ ਨੇ ਗੁਰ ਸ਼ੰਕਰ ਦੇ ਰਹਿਣ ਵਾਲਾ ਨਾ ਮਾਇਆ ਜੀ ਗੰਗੂ ਖੱਤਰੀ ਇਹ ਸ਼ਾਹੂਕਾਰ ਹੈ ਇਹ ਬਹੁਤ ਵੱਡਾ ਸ਼ਾਹੂਕਾਰ ਹੈ ਕੋਈ ਕਰਮਾਂ ਦੀ ਖੇਡ ਇਹੋ ਜੀ ਆ ਗਈ ਇਹਨੂੰ ਇਹੋ ਜੇ ਘਾਟੇ ਪਏ ਇਹੋ ਜੇ ਘਾਟੇ ਪਏ ਇਹ ਕੰਗਾਲ ਹੋ ਗਿਆ ਹੁਣ ਲੈਨਦਾਰ ਜਿਹੜੇ ਨੇ ਵੀ ਦੇ ਘਰ ਆਉਂਦੇ ਨੇ ਵੀ ਸਾਡੀ ਮਾਇਆ ਵਾਪਸ ਕਰ ਇਦੇ ਕੋਲ ਮਾਇਆ ਹੈ ਨਹੀਂ ਕੰਗਾਲ ਹੋ ਗਿਆ ਐਡਾ ਦੁਖੀ ਹੋਇਆ ਐਡਾ ਦੁਖੀ ਹੈ ਘਰੋਂ ਭੱਜ ਗਿਆ ਜੀ ਗੰਗੂ ਖੱਤਰੀ ਸ਼ੌਕਰ ਸੀ ਕਿਸੇ ਸਮੇਂ ਘਰੋਂ ਭਜਿਆ ਥਾਂ ਥਾਂ ਤੇ ਭਟ ਗਿਆ ਥਾਂ ਥਾਂ ਤੇ ਗਿਆ ਦਿਨੋਂ ਦਿਨ ਚਿੰਤਾ ਵਧਦੀ ਗਈ ਟੈਨਸ਼ਨ ਵਧਦੀ ਗਈ ਇੱਕ ਦਿਨ ਕਿਸੇ ਗੁਰਸਿੱਖ ਦਾ ਸੰਗ ਹੁੰਦਾ ਹੈ ਉਹ ਗੁਰਸਿੱਖ ਕੁਛ ਤਾਂ ਵੀ ਆਹ ਗੰਗੂ ਕੀ ਗੱਲ ਚਿਹੜਾ ਲੱਥਾ ਆਇਆ ਕਿਉਂ ਹੈ ਚਿਹਰੇ ਤੇ ਇੰਨੀ ਟੈਨਸ਼ਨ ਕਿਉਂ ساری ਗੰਦਸੀ ਮੈਂ ਸ਼ਾਹੂ ਕਰ ਸਾਂ ਕਿਸੇ ਸਮੇਂ ਗਰ ਸ਼ੰਕਰ ਦਾ ਵਪਾਰ ਚ ਘਾਟੇ ਇਹੋ ਜਿਹੇ ਪਏ ਮੈਂ ਕੰਗਾਲ ਹੋ ਗਿਆ ਲੈਨਦਰ ਮੈਨੂੰ ਬੜਾ ਤੰਗ ਕਰਦੇ ਨੇ ਇਸਕੇ ਘਰੋਂ ਭੱਜ ਗਿਆ ਥਾਂ ਥਾਂ ਤੇ ਗਿਆ ਕਿਸੇ ਬਾਹ ਨਹੀਂ ਮੇਰੀ ਭੜੀ ਉਹ ਗੁਰਸਿੱਖ ਕਹਿੰਦਾ ਫੇ ਗੁਰੂ ਨਾਨਕ ਦੇ ਘਰ ਜਾ ਗੋਇੰਦਵਾਲ ਸਾਹਿਬੇ ਕੇ ਚਲੇ ਜਾ ਗੁਰੂ ਅਮਰਦਾਸ ਪਿਤਾ ਦੀ ਸ਼ਰਨੇ ਚਲਾ ਜਾ ਇਹ ਗੰਗੂ ਖत्री ਭਾਗਾਂ ਵਾਲਿਓ ਸਤਗੁਰ ਦੀ ਸ਼ਰਨ ਵਿੱਚ ਜਾਂਦਾ ਹੈ ਹੁਣ ਸਤਗੁਰ ਦੀ ਸ਼ਰਨ ਵਿੱਚ ਗਿਆ ਹੁਣ ਜਾ ਕੇ ਲੰਗਰ ਤੋਂ ਪਹਿਲਾਂ ਪ੍ਰਸ਼ਾਦਾ ਛਕਿਆ ਜੋ ਉੱਥੋਂ ਦੀ ਮਰਿਆਦਾ ਗੁਰੂ ਘਰ ਦੀ ਪਹਿਲਾਂ ਪੰਗਤ ਫਿਰ ਸੰਗਤ ਜਦੋਂ ਪ੍ਰਸ਼ਾਦਾ ਛਕਿਆ ਇਨੂੰ ਅੰਦਰ ਠੰਡ ਪਈ ਗੁਰਸਿੱਖਾਂ ਦੇ ਨੇ ਦਰਸ਼ਨ ਦਿਦਾਰੇ ਕੀਤੇ ਹੁਣ ਗੁਰਸਿੱਖ ਕੋਈ ਕੁਝ ਭੇਟਾ ਕਰਦਾ ਕੋਈ ਕੁਝ ਕਮੇਟਾ ਕਰਦਾ ਹੈ ਹੁਣ ਇਹਦੇ ਕੋਲ ਕੇਵਲ ਤੇ ਕੇਵਲ ਇੱਕ ਗੁਰਦੀ ਰੂੜੀ ਹੈ ਆਪਣੇ ਪੱਲੇ ਨਾ ਗੁਰਦੀ ਰੂੜੀ ਬਣੀ ਹੋਈ ਹੈ ਹੁਣ ਸੰਗਤਾਂ ਹੁੰਦੀਆਂ ਨੇ ਸਤਿਗੁਰ ਦੇ ਚਰਨਾਂ ਦੇ ਵੱਡੀਆਂ ਵੱਡੀਆਂ ਪਟਾਵਾਂ ਰੱਖਦੀਆਂ ਨੇ ਹੁਣ ਇਹਨੂੰ ਸ਼ਰਮ ਆਉਂਦੀ ਹੈ ਮੈਂ ਗਨੇ ਭਿੱਟਾ ਰੱਖਾਂ ਇਹ ਪੱਲੇ ਦੇ ਨਾਲ ਗੁਰਦੀ ਰੋੜੀ ਵੱਜੀ ਹੋਈ ਹੈ ਹੁਣ ਗੁਰੂ ਘਰ ਸੇਵਾ ਵੀ ਕਰਦਾ ਹੈ ਤੇ ਇੱਕ ਦਿਨ ਪੁੱਛ ਲਿਆ ਕਿਸੇ ਨੇ ਕਿਸੇ ਗੁਰਸਿੱਖ ਨੇ ਪੁੱਛਿਆ ਵੀ ਗੰਗੂ ਇਹ ਪੱਲੇ ਨਾਲ ਕੀ ਬੰਨਿਆ ਹੋਇਆ ਮੈਂ ਦੋ ਤਿੰਨ ਦਿਨਾਂ ਤੋਂ ਵੇਖਦਾ ਪਿਆ ਤੇ ਪੱਲੇ ਨਾਲ ਕੁਝ ਬੰਨਿਆ ਹੋਇਆ ਤੇ ਅੱਖਾਂ 'ਚ ਅੱਖਾਂ 'ਚ ਜਲ ਆ ਗਿਆ ਵਿਰਾਗ ਆ ਗਿਆ ਕੰਦਰ ਜੀ ਇਹ ਗੁਰਦੀ ਦੋੜੀ ਹੈ ਮੈਂ ਸੋਚਿਆ ਸੀ ਗੁਰੂ ਦੇ ਚਰਨਾਂ 'ਚ ਪੇਟਾ ਕਰਾਂਗਾ ਪਰ ਇੱਥੇ ਆ ਕੇ ਵੇਖਿਆ ਗੁਰੂ ਘਰ ਲੋਕ ਬੜੀਆਂ ਵੱਡੀਆਂ ਵੜੇ ਪੇਟਾਵਾ ਪੇਟਾ ਕਰਦੇ ਨੇ ਤੇ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਇਹ ਗੁਰਦੀ ਦੋੜੀ ਸਾਧੂ ਦੇ ਚਰਨਾਂ 'ਚ ਕਿਵੇਂ ਪੇਟਾ ਕਰਾਂ ਅੱਗੋਂ ਗੁਰਸਿੱਖ ਪਤਾ ਕੀ ਕਹਿੰਦਾ ਹੈ ਕਹਿੰਦਾ ਗੰਗੂ ਇਹ ਗੁਰਨਾਨਕ ਦਾ ਘਰ ਹੈ ਇਹ ਬੜਾ ਵੱਡਾ ਘਰ ਹੈ ਬੜਾ ਵੱਡਾ ਘਰ ਹੈ ਇਹ ਗੁਰਨਾਨਕ ਦਾ ਪ੍ਰੇਮ ਦਾ ਭੁੱਖਾ ਹੈ ਪ੍ਰਮਾਣ ਕਰਨਗੇ ਉਹ ਵੀ ਪ੍ਰਵਾਨ ਕਰ ਲੈਣਗੇ ਸਤਿਗੁਰੂ ਜੀ ਪ੍ਰਵਾਨ ਕਰਕੇ ਤੇਰੀ ਝੋਲੀ 'ਚ ਖੁਸ਼ੀਆਂ ਪਾਉਣਗੇ ਹੁਣ ਇਹ ਸੰਗਤ ਦਾ ਸੰਗਤਾਂ ਗਿਆ ਜੀ ਜਾ ਕੇ ਗੁਰੂ ਅਮਰਦਾਸ ਪਿਤਾ ਦੇ ਚਰਨਾਂ 'ਤੇ ਇਨੇ ਕੀਤੀ ਨਮਸਕਾਰ ਨਮਸਕਾਰ ਕਰਕੇ ਗੁਰਦੀ ਰੋੜੀ ਭੇਟਾ ਕਰਦਾ ਜੀ ਗੁਰਦੀ ਰੋੜੀ ਸਤਿਗੁਰ ਦੇ ਚਰਨਾਂ 'ਚ ਰੱਖੀ ਸਤਿਗੁਰ ਕਦੀ ਗੁਰਦੀ ਰੋੜੀ ਵੱਲ ਵੇਖਦੇ ਨੇ ਕਦੀ ਇਹਦੇ ਮੁਖ ਵੱਲ ਵੇਖਦੇ ਨੇ ਤੇ ਕੋਲ ਸਿੱਖ ਸੀ ਸਤਿਗੁਰ ਜੀ ਅੱਖ ਲੱਗੇ ਉਹ ਸਿੱਖਾਂ ਇਹ ਗੁਰਦੀ ਰੋੜੀ ਸਾਰੀ ਸੰਗਤ ਪ੍ਰਸ਼ਾਦ ਦੇ ਤੌਰ ਤੇ ਵੰਨਦੇ ਬੜੇ ਪ੍ਰੇਮ ਦੇ ਨਾਲ ਲੈ ਕੇ ਆਇਆ ਸਾਰੀ ਸੰਗਤ ਵੰਡੇ ਨੂੰ ਇਨੇ ਵੇਖਿਆ ਮੇਰੀ ਗੁਰਦੀ ਰੋੜੀ ਸਤਿਗੁਰੂ ਏਡੇ ਪਿਆਰ ਨਾਲ ਸਾਰੀ ਸੰਗਤ ਦੇ ਵੰਡੀ ਸਤਿਗੁਰੂ ਸਾਰੀ ਗੱਲ ਦਸੀ ਸਤਿਗੁਰੂ ਜੀ ਇੱਦਾਂ ਮੈਂ ਗੜ ਸ਼ੰਕਟ ਸ਼ਾਹੂ ਘੜਸਾਂ ਵਪਾਰ ਦੇ ਵੱਡੇ ਘਾਟੇ ਪੈ ਗਏ ਸਤਿਗੁਰੂ ਜੀ ਘਰੋਂ ਬੇਘਰ ਹੋਇਆ ਕਿਸੇ ਗੁਰਸਿੱਖ ਨੇ ਦੱਸਿਆ ਤੁਹਾਡੀ ਸ਼ਰਨ ਵਿੱਚ ਆਇਆ ਕਿਰਪਾ ਕਰੋ ਸਤਿਗੁਰੂ ਜੀ ਕਹਿੰਦੇ ਕੁਝ ਦਿਨ ਗੰਗੂ ਇੱਥੇ ਸੇਵਾ ਕਰ ਇਹ ਗੰਗੂ ਖੱਤਰੀ ਜੀ ਹੁਣ ਗੁਰੂ ਕਰ ਸੇਵਾ ਕਰਦਾ ਹੈ ਦਿਨੋ ਦਿਨ ਸੇਵਾ ਕਰਦਾ ਕੁਝ ਮਹੀਨੇ ਬੀਤੇ ਸੇਵਾ ਕਰਦੇ ਇੱਕ ਦਿਨ ਸਤਿਗੁਰੂ ਕੋਲ ਬੁਲਾਉਂਦੇ ਨੇ ਆਖਣ ਲੱਗੇ ਗੰਗੂ ਖੱਤਰੀ ਕੀ ਭਾਵਨਾ ਲੈ ਕੇ ਇੱਥੇ ਆਇਆ ਸਾਂ ਸਤਿਗੁਰੂ ਮੈਂ ਪਹਿਲਾਂ ਸ਼ਾਹੂਕਰ ਸਾਂ ਪਹਿਲਾਂ ਵਪਾਰੀ ਸਾਂ ਭਾਵਨਾ ਤੇ ਇਹੋ ਲੈ ਕੇ ਆਇਆ ਸਾਂ ਗੁਰੂ ਰੋ ਕੇ ਬੇਨਤੀ ਕਰਾਂਗਾ ਕਿ ਮੇਰਾ ਵਪਾਰ ਫਿਰ ਚੱਲੇ ਫਿਰ ਮੈਂ ਸ਼ਾਹੂਕਰ ਬਣ ਜਾਵਾਂ ਸਤਗੁਰ ਜੀ ਆਖਣ ਲਗੇ ਉਹ ਗੰਗੂ ਖੱਤਰੀ ਫਿਰ ਦਿੱਲੀ ਚਲਾਇਆ ਤੂੰ ਉੱਥੇ ਜਾ ਕੇ ਤੂੰ ਵਪਾਰ ਸ਼ੁਰੂ ਕਰ ਸਤਗੁਰੂ ਕਿਰਪਾ ਕਰਨੇ ਗੁਰਨਾਨਕ ਭਲੀ ਕਰੇਗਾ ਇਹ ਜਦੋਂ ਦਿੱਲੀ ਚੱਲਿਆ ਸਤਗੁਰੂ ਨੇ ਫਿਰ ਪਿੱਛੋਂ ਆਵਾਜ਼ ਮਾਰੀ ਵੀ ਕਿੱਥੇ ਚੱਲਿਆ ਗੰਗੂ ਖੱਤਰੀ ਗੰਗੂ ਕਿੱਥੇ ਚੱਲਿਆ ਸਤਗੁਰੂ ਤੁਹਾਡੇ ਹੁਕਮ ਮੁਤਾਬਕ ਦਿੱਲੀ ਚੱਲਿਆ ਸਤਗੁਰੂ ਕਹਿੰਦੇ ਇੱਕ ਵਚਨ ਸੰਭਾਲ ਲਈ ਫਿਰ ਸਾਡਾ ਇੱਕ ਵਚਨ ਹੀ ਜਿੱਥੇ ਵਪਾਰ ਕਰਨਾ ਹੈ ਉੱਥੇ ਫਿਰ ਗੁਰਨਾਨਕ ਦਾ ਖਾਤਾ ਵੀ ਰੱਖਣਾ ਏਕ। ਭਾਵ ਦਸੰਦ ਵੀ ਗੁਰਨਾਨਕ ਦੇ ਘਰ ਵਾਸਤੇ ਕੜਨਾ ਹੈ। ਸਤਿਵਜਨ ਸਤਗੁਰੂ ਜੀ। ਇਹ ਗੰਗੂ ਗੁਰਮਖੋ ਦਿੱਲੀ ਚਲੇ ਗਿਆ। ਵਪਾਰ ਸ਼ੁਰੂ ਕੀਤਾ ਵਿੱਦ ਬਣੀ ਅੱਜ ਹੂਰ ਕੱਲ ਹੂਰ। ਕੁਝ ਮਹੀਨਿਆਂ ਦੇ ਵਿੱਚ ਹੀ ਸ਼ਾਹੂਕਰ ਬਣ ਗਿਆ। ਇਹ ਫਿਰ ਸ਼ਾਹੂਕਰ ਬਣ ਗਿਆ ਬੜਾ ਵਪਾਰ ਕਰਦਾ ਹੈ। ਹੁਣ ਦਿਨੋਂ ਦਿਨ ਗੁਰਮਖੋ ਇਹਦਾ ਵਪਾਰ ਵਧਦਾ ਜਾਂਦਾ ਵਧਦਾ ਜਾਂਦਾ ਹੈ। ਇਦਰੋ ਗੁਰਮੁਖੋ ਮਾਇਆ ਇੰਨੀ ਹੋ ਗਈ ਇੰਨੀ ਮਾਇਆ ਹੋ ਗਈ ਬਹੁਤ ਧਨਵਾਲ ਬਣ ਗਿਆ ਏ ਤੇ ਹੁਣ ਮਾਇਆ ਨੇ ਪਰਦਾ ਪਉਣਾ ਸ਼ੁਰੂ ਕਰ ਦਿੱਤਾ ਪਰ ਦੇਣਾ ਮਾਇਆ ਧਾਰੀ ਅਤ ਅੰਨਾ ਬੋਲਾ ਮਾਇਆ ਮਮਤਾ ਮੋਣੀ ਜਿਨਿੰਵੰਦ ਤਜ ਖਾਇਆ ਮਨਮਕ ਖਾਦੇ ਗੁਰਮੁਖ ਉਬੜੇ ਹੁਣ ਮਾਇਆ ਦਾ ਪ੍ਰਭਾਵ ਹੋ ਜਾਪਿਆ ਇਹ ਸਭ ਕੁਝ ਭੁੱਲ ਗਿਆ ਗੁਰਮੁਖੋ ਮਾਇਆ ਦੇ ਵਿੱਚ ਗਸਿਆ ਗਿਆ ਏ ਇਦਰੋਂ ਗੋਇੰਦਵਾਲ ਸਾਹਿਬ ਵਿਖੇ ਇੱਕ ਗਰੀਬ ਬ੍ਰਾਹਮਣ ਆਉਂਦਾ ਹੈ ਗੁਰੂ ਅਮਰਦਾਸ ਦੇ ਸ਼ਰਨ ਵਿੱਚ ਮਹਾਰਾਜ ਜੀ ਮੇਰੀ ਬੇਟੀ ਦਾ ਵਿਆਹ ਹੈ ਹੁਣ ਗੱਲ ਸੁਣਿਓ ਕੀ ਆਖਿਆ ਜੀ ਹੇ ਗੁਰੂ ਅਮਰਦਾਸ ਪਿਤਾ ਜੀ ਮੇਰੀ ਬੇਟੀ ਦਾ ਵਿਆਹ ਹੈ ਕਿਰਪਾ ਕਰੋ ਮੇਰੀ ਮਦਦ ਕੀਤੀ ਜਾਵੇ ਸਤਗੁਰੂ ਨੇ ਉਸ ਵੇਲੇ ਕਾਗਜ਼ ਲਈ ਕਲਮ ਲਈ ਸਤਗੁਰੂ ਜੀ ਨੇ ਕਾਗਜ਼ ਲੈ ਕੇ ਕਲਮ ਨਾਲ ਲਿਖਦੇ ਨੇ ਕਹਿੰਦੇ ਸਾਡਾ ਸਿੱਖ ਹੈ ਗੰਗੂ ਖੱਤਰੀ ਸ਼ਾਹੂਕਰ ਬਣ ਗਿਆ ਦਿੱਲੀ ਦੇ ਵਿੱਚ ਉਹਦੇ ਕੋਲ ਚਲਾ ਜਾਈ ਤੇ 사ਦਗੁਰ ਨੇ ਲਿਖਿਆ ਕਿ ਗੰਗੂ ਇਹ ਬ੍ਰਾਹਮਣ ਨੂੰ ਮੈਂ ਭੇਜ ਰਿਹਾ ਇਹਦੀ ਬੇਟੀ ਦਾ ਵਿਆਹ ਹੈ ਤੇ ਗੁਰਨਾਨਕ ਦੇ ਖਾਤੇ ਦੇ ਵਿੱਚੋਂ ਇਹਦੀ ਮਦਦ ਕੀਤੀ ਜਾਵੇ ਉਹ ਗਰੀਬ ਬ੍ਰਾਹਮਣ ਹੁਣ ਗੁਰਮੈ ਕੋਈ ਦਿਨਾਂ ਦਾ ਸਫ਼ਰ ਤੈਅ ਕਰਕੇ ਜੋ ਦਿੱਲੀ ਪਹੁੰਚਿਆ ਹੁਣ ਕਹਿੰਦਾ ਜੀ ਮੈਂ ਗੰਗੂ ਸੇਠ ਨੂੰ ਮਿਲਾਂ ਉਹਨੇ ਸੇਠ ਬਣ ਕੇ ਗੰਗੂ ਗੰਗੂ ਸੇਠ ਨੂੰ ਮਿਲਣਾ ਮੈਂ ਉਹ ਨੌਕਰ ਦਾ ਕਹਿੰਦਾ ਜੀ ਟਾਈਮ ਨਹੀਂ ਹੈਗਾ ਉਹ ਕਰਦਿਆਂ ਕਰਦਿਆਂ ਦੋ ਤਿੰਨ ਦਿਨ ਇੰਦਾ ਲੰਘ ਗਏ ਫਿਰ ਕਿਸੇ ਨੇ ਵਜਾਖਿਆ ਵੀ ਮੈਂ ਜ਼ਰੂਰੀ ਮਿਲਣਾ ਹੈ ਫਿਰ ਤੀਜੇ ਚੌਥੇ ਦਿਨ ਫਿਰ ਗੰਗੂ ਸੇਠ ਦੇ ਨਾਲ ਗੁਰਮੁਖ ਨੂੰ ਮਲਾਇਆ ਉਹ ਬ੍ਰਾਹਮਣ ਨੂੰ ਤੇ ਇਹਨੇ ਉਹ ਚਿੱਠੀ ਆਪਣੀ ਦਿੱਤੀ ਜੋ ਗੁਰੂ ਅਮਰਦਾਸ ਜੀ ਨੇ ਦਿੱਤੀ ਸੀ ਉਹਦੇ 'ਚ ਲਿਖਿਆ ਸੀ ਇਹ ਗੰਗੂ ਮੈਂ ਇਹ ਬ੍ਰਾਹਮਣ ਨੂੰ ਭੇਜ ਰਿਹਾ ਇਹਦੀ ਬੇਟੀ ਦਾ ਵਿਆਹ ਹੈ ਤੇ ਗੁਰਨਾਨਕ ਦੇ ਖਾਤੇ 'ਚ ਇਹਦੀ ਮਦਦ ਕੀਤੀ ਜਾਵੇ। ਹੁਣ ਮਤ ਦੇ ਇਹੋ ਜਿਹਾ ਵਰਦਾ ਪਿਆ ਇਹੋ ਜਿਹਾ ਵਰਦਾ ਪਿਆ ਮਤ ਦੇ ਉੱਪਰ ਗੁਰਮਖੋ। ਆਪਣੇ ਮੁਨੀਮ ਨੂੰ ਅੱਖ ਲੱਗਾ ਵੀ ਵੇਖੋ ਕੋਈ ਗੁਰਨਾਨਕ ਦਾ ਖਾਤਾ ਹੈ ਇੱਥੇ। ਸਾਡੇ ਖਾਤਿਆਂ ਦੇ ਵਿੱਚ ਕੋਈ ਗੁਰਨਾਨਕ ਦਾ ਖਾਤਾ ਵੀ ਹੈਗਾ ਵੇਖੋ ਜਰਾ। ਹੁਣ ਮੁਨੀਮ ਚੈੱਕ ਕਰਦੇ ਨੇ, ਵਈਆਂ ਖਾਤੇ ਚੈੱਕ ਕਰਦੇ ਨੇ, ਤਿੰਨ ਚਾਰ ਘੰਟੇ ਲੱਗੇ। ਉਹ ਅੱਖ ਲੱਗੇ ਨਹੀਂ ਗੰਗੂ শেਠ ਜੀ। ਇੱਥੇ ਤਾਂ ਕੋਈ ਗੁਰੂ ਨਾਨਕ ਦਾ ਖਾਤਾ ਨਹੀਂ ਹੈਗਾ ਐਡਾ ਹੰਕਾਰ ਰਿਆ ਗਿਆ ਮਾਇਆ ਨੇ ਇਹੋ ਜਿਹਾ ਪਰਦਾ ਪਾਇਆ ਕਹਿੰਦੇ ਉਹ ਪੱਤਰ ਕਾ ਜੋ ਚਿੱਠੀ ਸੀ ਨਾ ਗੁਰੂ ਅਮਰਦਾਸ ਲੇਖੀ ਦਿੱਤੀ ਵੱਟ ਕੇ ਬ੍ਰਾਹਮਣ ਦੇ ਮੂੰਹ ਤੇ ਮਾਰਦਾ ਕਹਿੰਦਾ ਆ ਜਾਂਦੇ ਨੇ ਮੂੰਹ ਚੁੱਕ ਕੇ ਇੱਥੇ ਕੋਈ ਗੁਰੂ ਨਾਨਕ ਦਾ ਖਾਤਾ ਕੁੱਤਾ ਨਹੀਂ ਹੈਗਾ ਉਹ ਬ੍ਰਾਹਮਣ ਬੜਾ ਉਦਾਸ ਹੁੰਦਾ ਗੁਰਮੁਖੋ ਦਿੱਲੀ ਤੋਂ ਫਿਰ ਵਾਪਸ ਆਉਂਦਾ ਕੁਝ ਦਿਨਾਂ ਦਾ ਸਫ਼ਰ ਤੈਅ ਕਰਦਾ ਹੈ ਰੋਂਦਾ ਆਇਆ ਵਾਪਸ ਹੁੰਦਾ ਹੈ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦਾ ਹੈ ਗੁਰੂ ਅਮਰਦਾਸ ਪਿਤਾ ਜੀ ਉਨੇ ਤਾਂ ਮੇਰੀ ਮਦਦ ਕੀਤੀ ਨਹੀਂ ਸੋ ਮੂੰ ਬੇਇੱਜ਼ਤੀ ਕੀਤੀ ਮੇਰੀ ਨਰਾਦਰੀ ਕੀਤੀ ਸਾਰੀ ਗਲਤ ਸੀ ਮਹਾਰਾਜ ਦੋ ਤਿੰਨ ਦਿਨ ਪਹਿਲਾਂ ਉਹਨੇ ਮਿਲਿਆ ਦੀ ਮੈਨੂੰ ਜੇ ਮਿਲਿਆ ਮਿਲਿਆ ਫਿਰ ਆਪਣੇ ਮੁੰਛੀ ਨੂੰ ਆਖਿਆ ਭਈ ਬਈ ਖਾਤਾ ਵੇਖੋ ਗੁਰਨਾਣੇ ਦਾ ਖਾਤਾ ਹੈ ਇੱਥੇ ਉਹਨੇ ਤਿੰਨ ਚਾਰ ਘੰਟੇ ਮਾਰੇ ਲਗਾਏ ਜਦੋਂ ਆਖਿਆ ਕੋਈ ਗੁਰਨਾਣੇ ਦਾ ਖਾਤਾ ਨਹੀਂ ਇਹ ਤੁਹਾਡੀ ਪੱਤਰ ਘੱਟ ਕੇ ਮੇਰੇ ਮੂੰਹ ਤੇ ਮਾਰਿਆ ਆਖਿਆ ਮੂੰਹ ਚੁੱਕੇ ਆ ਜਾਂਦੇ ਨੇ ਇੱਥੇ ਕੋਈ ਗੁਰਨਾਣੇ ਦਾ ਖਾਤਾ ਕੁੱਤਾ ਨਹੀਂ ਹੈਗਾ ਤੇ ਗੁਰੂ ਅਮਰਦਾਸ ਜੀ ਦਾ ਸਹਸ ਭਾਰੇ ਆਖ ਲੱਗੇ ਕਹਿੰਦੇ ਉਹ ਬ੍ਰਾਹਮਣ ਜੀ ਜਿੱਥੇ ਗੁਰਨਾਨਕ ਦਾ ਖਾਤਾ ਨਹੀਂ ਉੱਥੇ ਕੁਝ ਵੀ ਨਹੀਂ ਜਿਸ ਜਗ੍ਹਾ ਤੇ ਗੁਰਨਾਨਕ ਦਾ ਖਾਤਾ ਨਹੀਂ ਉੱਥੇ ਕੁਝ ਵੀ ਨਹੀਂ ਇਧਰੋਂ ਸਤਗੁਰ ਨੇ ਉਹ ਬ੍ਰਾਹਮਣ ਦੀ ਮਦਦ ਕੀਤੀ ਗੁਰਮੁਖ ਆਖਿਆ ਤੂੰ ਆਪਣੀ ਬੇਟੀ ਦਾ ਵਿਆਹ ਕਰ ਇਧਰੋਂ ਗੁਰਮੁਖੋ ਸ਼ਾਹੂਕਰ ਜੋ ਬੜਾ ਧਨਵਾਨ ਬਣਿਆ ਹੋਇਆ ਤੁਹਾਨੂੰ ਪਤਾ ਵੱਡਿਆਂ ਨੂੰ ਫਿਰ ਵੱਡੇ ਘਾਟੇ ਪੈਂਦੇ ਨੇ ਵੱਡੇ ਵੱਡੇ ਘਾਟੇ ਪਏ ਵੱਡੇ ਵੱਡੇ ਘਾਟੇ ਪਏ ਫਿਰ ਗੁਰਮੁਖ ਕੰਗਾਲ ਹੋ ਗਿਆ ਉਹ ਸ਼ਾਊਕਰ ਗੰਗੂ ਸ਼ਾਊਕਰ ਜਦੋਂ ਕੰਗਾਲ ਹੋਇਆ ਗੁਰਮੁਖ ਹੁਣ ਹੋਸਟ ਕਾਨੇ ਆਈ ਓ ਹੋ ਹੋ ਮੈਨੂੰ ਤਾਂ ਗੁਰੂ ਅਮਰਦਾਸ ਨੇ ਭੇਜਿਆ ਸੀ ਆਖਿਆ ਸੀ ਗੁਰਨਾਣੇ ਦਾ ਖਾਤਾ ਰੱਖੀ ਮੈਂ ਤਾਂ ਗਲਤੀ ਕਰ ਬੈਠਾ ਹੁਣ ਗੁਰਮੁਖੋ ਫਿਰ ਵਾਪਸ ਗੁਰੂ ਅਮਰਦਾਸ ਪਤਰੀ ਸ਼ਰਨ ਵਿੱਚ ਆਉਂਦਾ ਹੈ ਤੇ ਹੁਣ ਸਾਹਮਣੇ ਨਹੀਂ ਹੁੰਦਾ ਹੁਣ ਸਾਹਮਣੇ ਕਿਵੇਂ ਹੋਵੇ ਗੁਰਮਖੋ ਹੁਣ ਦੂਰ ਦੂਰ ਹੋ ਕੇ ਗੁਰਮਖੋ ਇਹ ਸੇਵਾ ਕਰਦਾ ਹੈ ਗੁਰੂ ਘਰ ਸੇਵਾ ਕਰਦਾ ਹੈ ਤੇ ਅੰਦਰੋਂ ਨਾਲ ਹੀ ਬੇਨਤੀ ਕਰਦਾ ਮਹਾਰਾਜ ਜੀ ਮੇਰੇ ਗੁਨਾਹ ਬਖਸ਼ ਲੋ ਮੈਂ ਤੋਂ ਬਹੁਤ ਵੱਡੀ ਭੁੱਲ ਹੋ ਗਈ ਬਹੁਤ ਵੱਡੀ ਗਲਤੀ ਹੋ ਗਈ ਮਹਾਰਾਜ ਜੀ ਮੇਰੇ ਗਲਤੀਆਂ ਬਖਸ਼ ਲੋ ਮਹਾਰਾਜ ਜੀ ਇੱਕ ਦਿਨ ਗੁਰਮਖੋ ਰਾਗੀ ਸਿੰਘ ਸ਼ਬਦ 'ਤੇ ਵਰਦੇ ਨੇ ਤੇ ਉਹ ਸ਼ਬਦ ਦੀ ਆਵਾਜ਼ ਇਹਦੇ ਕੰਨਾਂ 'ਚ ਪਈ ਗਰਮ ਕੋ। ਕੋ ਕਿਹੜਾ ਸ਼ਬਦ پڑھਦੇ ਪਏ ਨੇ? ਆਓ ਇਹ ਪੰਕਤੀ پڑھ ਕੇ ਸਮਾਪਤੀ ਕਰੀਏ ਜੀ। ਉਹ ਰਾਗੀ ਸਿੰਘ ਜਿਉਂ ਗੁਰੂ ਅਮਰਦਾਸ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਉਹ ਰਾਗੀ ਸਿੰਘ ਸ਼ਬਦ ਪੜ੍ਹਦੇ ਪਏ ਨੇ। ਸਾਰੀ ਸੰਗਤ ਇੱਕ ਤੇ ਦੋਆ ਦੋ ਤਿੰਨ ਤਿੰਨ ਦੀ ਬਾਜ ਆਵੇ ਜੀ। ਪਿਆਰ ਦੇ ਵਿੱਚ ਸਤਿਗੁਰੂ ਅੱਗੇ ਟੈਪੋ ਸਤਿਗੁਰੂ ਅੱਗੇ ਟੈਪੋ ਸਤਿਗੁਰੂ ਅੱਗੇ ਸਤਗੁਰ ਅੱਗੇ ਟਪੋ ਸਤਗੁਰ ਅੱਗੇ ਟਪੋ ਸਤਗੁਰ ਅੱਗੇ ਟਪੋ ਸਤਗੁਰ ਅੱਗੇ ਟਪੋ ਸਭ ਕਿਸ ਜਾਣੇ ਜਾਣ ਸਭ ਕਿਸ ਜਾਣੇ ਜਾਣ ਕਿਛ ਜਾਣੇ ਜਾਨ ਸਭ ਕਿਛ ਜਾਣੇ ਜਾਨ ਸਭ ਕਿਛ ਜਾਣੇ ਜਾਨ ਕਿਛ ਜਾਣਣ ਚਾਹਂ ਸਭ ਕਿਛ ਜਾਣੇ ਜਾਨ ਸਤਗੁਰ ਅੱਗੇ ਟੈਪੋ ਸਤਗੁਰ ਅੱਗੇ ਟੈਪੋ ਸਤਗੁਰ ਅੱਗੇ ਟੈਪੋ ਸਤਗੁਰ ਅੱਗੇ ਟੈਪੋ ਇਹ ਪੰਕਤੀਆਂ ਜਦੋਂ ਕੰਨਾਂ ਚ ਪਈਆਂ ਨਾ ਇਹਨੇ ਹੌਸਲਾ ਕੀਤਾ ਜਾ ਕੇ ਨੇ ਸਤਗੁਰ ਦੇ ਚਰਨਾਂ ਤੇ ਡਿੱਗ ਪਿਆ ਸੀ ਹੁਣ ਅੰਦਰੋਂ ਰੋ ਰੋ ਕੇ ਪੁਕਾਰਾਂ ਕਰਦਾ ਮਹਾਰਾਜ ਜੀ ਮੈਂ ਭੁੱਲ ਗਿਆ ਸਤਗੁਰ ਮੇੜੀਆਂ ਭੁੱਲਾਂ ਬਖਸ਼ ਲੋ ਮੈਂ ਤੁਹਾਡਾ ਵਚਨ ਨਹੀਂ ਸੰਭਾਲ ਸਕਿਆ ਰੋ ਰੋ ਕੇ ਨੇ ਪੁਕਾਰਾਂ ਕੀਤੀਆਂ ਗੁਰੂ ਅਮਰਦਾਸ ਪਿਤਾ ਜੀ ਬਹੁਤ ਦਿਆਲੂ ਨੇ ਧੰਨ ਗੁਰੂ ਅਮਰਦਾਸ ਪਿਤਾ ਜੀ ਜੋ ਸ਼ਰਨ ਆਵੇ ਉਸ ਕੰਠ ਲਾਏ ਜਿਸ ਪਾਪੀ ਕੋ ਮਿਲਣਾ ਢੋਈ ਸਰਨ ਆਵੇ ਤਾਂ ਨਿਰਮਲ ਹੋਈ ਅੱਜ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ ਉਹ ਗੰਗੂ ਹੁਣ ਗੁਰੂ ਘਰ ਸੇਵਾ ਕਰ ਤੂੰ ਇਹ ਗੁਰੂ ਘਰ ਸੇਵਾ ਕਰਦਾ ਹੈ ਹੁਣ ਸਭ ਕੁਝ ਭੁੱਲ ਗਿਆ ਫਿਰ ਇੱਕ ਦਿਨ ਆਪ ਧੰਨ ਗੁਰੂ ਅਮਰਦਾਸ ਪਿਤਾ ਜੀ ਨੇ ਇਹਨੂੰ ਬੁਲਾਉਂਦੇ ਨੇ ਆਖਣ ਲੱਗੇ ਹੁਣ ਤੁਹਾਡਾ ਹਿਰਦਾ ਸ਼ੁੱਧ ਹੋ ਚੁੱਕਿਆ ਹੈ ਹਿਰਦਾ ਸਾਫ ਹੋ ਚੁੱਕਿਆ ਹੈ ਹੁਣ ਜਾਓ ਜਾ ਕੇ ਸਿੱਖੀ ਦਾ ਤੁਸੀਂ ਪ੍ਰਚਾਰ ਕਰੋ ਸਤਗੁਰੂ ਨੇ ਫੇ ਅਗਲੀਆਂ ਬਖਸ਼ਿਸ਼ ਕੀਤੀਆਂ ਕਿਤੇ ਹੁਣ ਤੁਹਾਨੂੰ ਵਪਾਰ ਵਾਸਤੇ ਨਹੀਂ ਭੇਜਣਾ ਹੁਣ ਦੁਨਿਆਵੀ ਵਪਾਰ ਵਾਸਤੇ ਤੁਹਾਨੂੰ ਭੇਜਣਾ ਹੁਣ ਉਧਾ ਕਿਰਤ ਕਰੋ ਤੁਸੀਂ ਪਰ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਨਾ ਹੈ ਫੇ ਸਰਮੌਰ ਦੀਆਂ रियासतਾਂ ਦੇ ਵਿੱਚ ਉਧਰ ਇਹ ਗੰਗੂ ਖੱਤਰੀ ਜੋ ਇਹਨੇ ਪ੍ਰਚਾਰ ਕੀਤਾ ਗੁਰਮਖੋ ਗੁਰੂ ਅਮਰਦਾਸ ਪਿਤਾ ਨੇ ਇਹਨੂੰ ਬਚਨ ਦਿੱਤਾ ਕਹਿੰਦੇ ਹਿਰਦੇ ਸਤਨਾਮ ਜਪੋ ਉਹ ਗੰਗੂ ਹਿਰਦੇ ਸਤਨਾਮ ਜਪਣਾ ਹਿਰਦੇ ਦੇ ਵਿੱਚ ਸਾਧ ਸੰਗਤ ਹਰ ਨਾਮ ਜਪਾਵੋ ਆਪਣੇ ਹਿਰਦੇ 'ਚ ਵੀ ਨਾਮ ਜਪਣਾ ਹੈ ਤੇ ਸਾਧ ਸੰਗਤ ਨੂੰ ਨਾਮ ਜਪਾਉਣਾ ਹੈ ਫਿਰ ਗੁਰੂ ਅਮਰਦਾਸ ਪਿਤਾ ਦੇ ਕੋਲੋਂ ਖੁਸ਼ੀਆਂ ਲੈ ਕੇ ਇਹ ਗੰਗੂ ਖੱਤਰੀ ਗੁਰਮੁਖੋ ਸਤ ਗੁਰ ਨੇ ਗੁਰਮੁਖੋ ਫਿਰ ਮੰਦਿਰ ਵੀ ਸੌਂਪੀ ਇਹਨੂੰ ਮੰਦਿਰ ਵੀ ਇਹਨੇ ਜਾ ਕੇ ਸਰਮੌਰ ਦੀਆਂ ਰਿਆਸਤਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਬਹੁਤ ਹੀ ਗੁਰੂ ਅਮਰਦਾਸ ਜੀ ਬਿਤਾ ਲਈ ਖੁਸ਼ੀਆਂ ਲਈਆਂ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ